ਤੇ ਭਾਰਤ ਦੇਸ਼ ਦੇ ਸਭ ਤੋਂ ਵੱਡੇ ਕ੍ਰਾਂਤੀਕਾਰੀ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਸਾਹਿਬ, ਉਹਨਾਂ ਦੇ ਨਾਲ Delhi ਤੋਂ ਆਏ Delhi ਦੇ ਟਰਾਂਸਪੋਰਟ ਮਿਨਿਸਟਰ ਕੈਲਾਸ਼ ਗਹਿਲੋਤ ਜੀ, ਉਹਨਾਂ ਦੇ ਟਰਾਂਸਪੋਰਟ ਕਮਿਸ਼ਨਰ ਕੁੰਦਰਾ ਜੀ, ਨੌਜਵਾਨ ਟਰਾਂਸਪੋਰਟ ਮਿਨਿਸਟਰ ਪੰਜਾਬ ਲਾਲਜੀਤ ਭੁੱਲਰ ਜੀ ਤੇ ਸਾਡੇ ਟਰਾਂਸਪੋਰਟ ਸੈਕਟਰੀ ਵਿਕਾਸ ਗਰਗ ਜੀ, ਆਫੀਸਰ ਸਾਹਿਬਾਨ ਔਰ ਮੇਰੇ ਸਾਹਮਣੇ ਭਾਰਤ ਦੇ ਲੋਕਤੰਤਰ ਦੁਆਰਾ ਚੁਣੇ ਗਏ ਐਮਐਲਏ ਸਾਹਿਬਾਨ, ਮੰਤਰੀ ਸਾਹਿਬਾਨ ਔਰ ਸਾਡੀ ਪਾਰਟੀ ਦੇ ਦਰਜਾ ਬਾ ਦਰਜਾ ਜਿੰਨੇ ਵੀ ਅਹੁਦੇਦਾਰ ਸਾਹਿਬਾਨ ਪਹੁੰਚੇ ਹੋ, ਸਾਰਿਆਂ ਦਾ ਧੰਨਵਾਦ ਵੀ ਕਰਦੇ ਹਾਂ। ਚੱਲਿਆ ਹੋਇਆ ਚੱਲਿਆ ਹੋਇਆ ਇੱਕ ਇੱਕ ਕਦਮ ਵੀ ਮੱਥੇ ਸਵੀਕਾਰ ਕਰਦੇ ਹਾਂ। ਮੀਡੀਆ ਕੈਪੀਟਲ ਕਿਹਾ ਜਾਂਦਾ ਜਲੰਧਰ ਨੂੰ। ਮੇਰੇ ਸਾਹਮਣੇ ਮੀਡੀਆ ਦੇ ਜਿੰਨੇ ਵੀ ਦੋਸਤ, ਭਾਵੇਂ ਉਹ ਸੋਸ਼ਲ ਮੀਡੀਆ ਨੂੰ, ਭਾਵੇਂ ਪ੍ਰਿੰਟ ਮੀਡੀਆ ਨੂੰ, ਭਾਵੇਂ ਇਲੈਕਟ੍ਰੋਨਿਕ ਮੀਡੀਆ ਨੂੰ ਰਿਪਰੈਜ਼ੈਂਟ ਕਰਦੇ ਨੇ, ਮੈਂ ਉਹਨਾਂ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਛੋਟੇ ਜਿਹੇ ਸੱਦੇ ਤੇ ਤੁਸੀਂ ਪਹੁੰਚੇ ਹੋ। ਫੰਕਸ਼ਨ ਬਹੁਤ ਛੋਟਾ ਰੱਖਿਆ, ਪਰ ਮਤਲਬ ਬਹੁਤ ਵੱਡੇ ਨੇ। ਬੜੀਆਂ ਗੱਲਾਂ ਚੱਲੀਆਂ ਕਿ ਲੁੱਟ ਹੋ ਰਹੀ ਹੈ, ਇੱਥੇ ਲੁੱਟ ਹੋ ਰਹੀ ਹੈ, ਇੱਥੇ ਲੁੱਟ ਹੋ ਰਹੀ ਹੈ। ਅਸੀਂ ਇਲੈਕਸ਼ਨ ਦੌਰਾਨ ਵਾਅਦੇ ਕੀਤੇ, ਆਹ ਲੁੱਟ ਵੀ ਰੋਕਾਂਗੇ, ਆਹ ਲੁੱਟ ਵੀ ਰੋਕਾਂਗੇ, ਆਹ ਵੀ ਰੋਕਾਂਗੇ, ਆਹ ਵੀ ਰੋਕਾਂਗੇ। ਉਹਦੇ ਵਿੱਚੋਂ ਇੱਕ ਲੁੱਟ ਅੱਜ ਬੰਦ ਹੋਣ ਜਾ ਰਹੀ ਹੈ, ਉਹ ਹੈਗੀ ਬੱਸ ਮਾਫੀਏ ਦੀ। ਉਹ ਹੈਗੀ ਜਿਨ੍ਹਾਂ ਨੂੰ ਦੋ ਦੋ ਤਿੰਨ ਤਿੰਨ ਸਰਕਾਰਾਂ ਦਾ ਸਮਰਥਨ ਹਾਸਲ ਸੀ, ਕਿਉਂਕਿ ਪੰਜਾਬ ਇੱਕ ਇਹੋ ਜਿਹੀ ਸਟੇਟ ਹੈ ਜਿਹੜੀ ਹੈਗੀ ਤਾਂ ਭਾਰਤ ਦੇ ਉੱਤਰੀ ਖੇਤਰ 'ਚ ਹੈ, ਪਰ ਵਸਦੀ ਪੰਜਾਬ ਜਿਹੜਾ ਹੈ ਉਹ ਵਸਦਾ ਸਾਰੀ ਦੁਨੀਆ 'ਚ ਹੈ। ਵੈਨਕੂਵਰ ਵੀ ਇੱਕ ਪੰਜਾਬ ਹੈ, ਕੈਲਗਰੀ ਇੱਕ ਪੰਜਾਬ ਹੈ, ਐਡਮਿੰਟਨ ਇੱਕ ਪੰਜਾਬ ਹੈ, ਟੋਰਾਂਟੋ ਇੱਕ ਪੰਜਾਬ ਹੈ, ਮੈਲਬਨ ਇੱਕ ਪੰਜਾਬ ਹੈ, ਸਿਡਨੀ ਇੱਕ ਪੰਜਾਬ ਹੈ, ਲੰਡਨ ਪੰਜਾਬ ਹੈ। ਉਹ ਆਉਂਦੇ ਜਾਂਦੇ ਰਹਿੰਦੇ ਨੇ ਕਿਉਂਕਿ ਉਹਨਾਂ ਦੇ ਪੇਕੇ ਨੇ।
ਕੁੜੀ ਭਾਵੇਂ ਜਿੰਨੇ ਮਰਜ਼ੀ ਵੱਡੇ ਘਰ ਵਿਆਹੀ ਜਾਵੇ, ਪਰ ਉਹਦੀ ਇੱਕੋ ਇੱਕ ਦਿਲ ਦੀ ਤਮੰਨਾ ਹੁੰਦੀ ਹੈ ਕਿ ਮੇਰੇ ਪੇਕਿਆਂ ਵੱਲੋਂ ਹਮੇਸ਼ਾ ਠੰਡੀਆਂ ਹਵਾਵਾਂ ਦੇ ਬੁੱਲੇ ਆਉਂਦੇ ਰਹਿਣ। ਸਾਨੂੰ ਸ਼ਿਕਾਇਤਾਂ ਆਉਂਦੀਆਂ ਸੀ, ਲੁੱਟਦੇ ਨੇ ਜੀ ਤਿੰਨ ਹਜ਼ਾਰ, ਜੇ ਥੋੜ੍ਹਾ ਜਿਹਾ ਲੇਟ ਹੋ ਗਏ ਚਾਰ ਹਜ਼ਾਰ, ਹੋਰ ਵੀ ਵੱਧ ਕੋਈ ਐਮਰਜੈਂਸੀ ਹੋ ਗਈ ਪੰਜ ਪੰਜ ਹਜ਼ਾਰ ਤੱਕ ਵੀ ਏਅਰਪੋਰਟ ਤੋਂ ਇੱਥੇ ਖੁਸ਼ੀ ਗਮੀ ਦੇ ਸਮਾਗਮਾਂ 'ਚ ਪਹੁੰਚਣ ਦੇ ਪੈਸੇ ਵਸੂਲਦੇ ਰਹੇ ਆ। ਪੰਜਾਬ ਸਰਕਾਰ ਕਿਉਂ ਨਹੀਂ ਚਲਾ ਸਕਦੀ ਬੱਸਾਂ? ਇਹ ਤੋਂ ਪਹਿਲਾਂ ਕਾਂਗਰਸ ਨੇ ਤੇ ਅਕਾਲੀਆਂ ਨੇ ਤਾਂ ਬੱਸਾਂ ਹੀ ਸੀ, ਕਾਂਗਰਸ ਨੇ ਵੀ ਕੋਸ਼ਿਸ਼ ਕੀਤੀ ਐਂ ਕਰ ਦਿਆਂਗੇ ਉਹ ਕਰ ਦਿਆਂਗੇ, ਪਰ ਨਹੀਂ ਹੋ ਸਕਿਆ। ਉਹਦਾ ਕਾਰਨ ਸੀ ਇੱਕ, ਕਿਉਂਕਿ ਉਹ ਆਪ ਮਿਲੇ ਹੋਏ ਸੀਗੇ, ਆਪ ਰਲੇ ਹੋਏ ਸੀਗੇ। ਹਜੇ ਚਾਸੀਆਂ ਦੇ ਹਿਸਾਬ ਲੈਣੇ ਆ, ਬਹੁਤ ਹਿਸਾਬ ਪਏ ਨੇ ਹਜੇ, ਜਿਹੜੇ ਪੰਜਾਬ ਦੇ ਲੋਕਾਂ ਦੀਆਂ ਜੇਬਾਂ ਚੋਂ ਪੈਸਾ ਕੱਢਿਆ ਉਹਦੇ ਪੈਸੇ ਲੈਣੇ ਆ ਹਜੇ। ਐਵੇਂ ਬੱਸ 'ਚ ਚੜ੍ਹ ਕੇ ਡਰਾਮਾ ਕਰ ਲਿਆ ਜੀ, ਦੇਖੋ ਮੈਂ ਤਾਂ ਐਂ ਕਰਤਾ ਜੀ, ਉਹ ਕਰਤਾ। ਦੇਖੋ ਰੂਲ ਰੂਲ ਹੈ। Delhi ਸਰਕਾਰ ਦਾ ਮੈਂ ਇਸ ਗੱਲੋਂ ਧੰਨਵਾਦੀ ਹਾਂ ਕਿ ਉਹਨਾਂ ਨੇ ਕਾਨੂੰਨ ਨੂੰ ਵੀ ਲਾਗੂ ਕੀਤਾ ਤੇ ਸਾਡਾ ਕੰਮ ਵੀ ਕਰਤਾ। ਹੁਣ Delhi ਏਅਰਪੋਰਟ ਨੂੰ ਸਿੱਧੀਆਂ ਬੱਸਾਂ ਜਾਣਗੀਆਂ, ਇੱਕ ਤੁਰ ਗਈ, ਦੂਜੀ ਦੋ ਵਜੇ ਸਟਾਰਟ ਖੜੀ ਹੈ, ਪਚਵੰਜਾ ਬੱਸਾਂ ਤੁਰਨਗੀਆਂ। ਭਾੜਾ ਕਿਰਾਇਆ amritsar ਤੋਂ ਸਭ ਤੋਂ ਦੂਰ ਪੈਂਦਾ Delhi, ਉਹ ਤੇਰਾਂ ਸੌ ਨੱਬੇ ਹੈ, ਬਾਕੀ ਗਿਆਰਾਂ ਸੌ ਦੇ ਆਸ-ਪਾਸ ਹੈ। ਫੈਸਿਲਿਟੀਆਂ ਸਾਰੀਆਂ ਉਹੀ ਜਿਹੜੀਆਂ ਮਾਫੀਏ ਦੀਆਂ ਬੱਸਾਂ 'ਚੋਂ, ਬਲਕਿ ਉਹ ਤੋਂ ਵੱਧ ਨੇ, ਉਹ ਤੋਂ ਵੱਧ ਨੇ ਫੈਸਿਲਿਟੀਆਂ, ਸਹੂਲਤਾਂ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਸਾਡੇ ਕੋਲੇ ਸਾਨੂੰ ਮਿਲਣ ਆਏ ਸਾਡੇ ਪ੍ਰਵਾਸੀ, ਸਾਡੇ ਪਰਦੇਸੀ ਵੀਰ ਭੈਣਾਂ ਬੱਚੇ, ਉਹ ਕਿਸੇ ਲੁੱਟ ਦਾ ਸ਼ਿਕਾਰ ਹੋ ਕੇ ਉੱਥੇ ਜਾਣ। ਬਹੁਤ ਸਾਰੇ ਮੈਨੂੰ ਕੱਲ੍ਹ ਇਹੋ ਜਿਹੇ ਬੰਦਿਆਂ ਦੇ ਫੋਨ ਆਏ ਜਿਹੜੇ ਅੱਜ ਬੱਸਾਂ 'ਚ ਜਾ ਰਹੇ ਨੇ, ਉਹ ਕਹਿੰਦੇ ਆਉਂਦੇ ਹੋਏ ਪੈਂਤੀ ਸੌ ਸੀ, ਜਾਂਦੇ ਹੋਏ ਬਾਰਾਂ ਸੌ ਚ। ਮੈਂ ਕਿਹਾ ਇਹਦਾ ਮਤਲਬ ਸਰਕਾਰ ਬਦਲ ਗਈ ਜੀ। ਜਿਹੜੀ ਜਦੋਂ ਆਏ ਸੀ ਚਾਰ ਮਹੀਨੇ ਪਹਿਲਾਂ ਉਦੋਂ ਹੋਰ ਕੋਈ ਸੀ, ਉਦੋਂ ਲੁੱਟਣ ਵਾਲੇ ਸੀ, ਹੁਣ ਉਹ ਆ ਗਏ ਜਿਹੜੇ ਤੁਹਾਨੂੰ ਪਿਆਰ ਕਰਨ ਵਾਲੇ ਆ, ਜਿਹੜੇ ਤੁਹਾਨੂੰ ਤੁਹਾਡੀਆਂ ਜੇਬਾਂ, ਤੁਹਾਡੇ ਟੈਕਸ ਦੇ ਪੈਸੇ ਪੈਸੇ ਦਾ ਹਿਸਾਬ ਕਰਨ ਵਾਲੇ ਆ। ਸੋ ਮੈਂ ਟਰਾਂਸਪੋਰਟ ਮੰਤਰੀ ਸਾਹਿਬ ਦਾ, ਖਾਸ ਤੌਰ ਤੇ ਅਰਵਿੰਦ ਕੇਜਰੀਵਾਲ ਜੀ ਦਾ, ਜਿਨ੍ਹਾਂ ਨੂੰ ਮੈਂ ਫੋਨ ਕਰਦੇ ਦੇਖਿਆ ਕਿ ਬਸ ਜਿੰਨਾ ਜਲਦੀ ਹੋ ਸਕੇ ਜੋ ਮਰਜ਼ੀ ਕਰੋ, ਇਹ ਆਪਾਂ ਕਰਨਾ ਹੀ ਕਰਨਾ ਹੈ। ਅਸੀਂ ਉਹਨਾਂ ਦੀਆਂ ਬੱਸਾਂ ਬਹੁਤ ਫੜੀਆਂ, Delhi ਦਾ ਤਾਂ ਤੀਹ ਚਾਲੀ ਕਿਲੋਮੀਟਰ ਹੀ ਯੂਜ਼ ਕਰਦੇ ਸੀ ਉਹ, ਉਹ ਤੀਹ ਚਾਲੀ ਕਿਲੋਮੀਟਰ 'ਚ ਵੀ ਬੱਸਾਂ ਫੜੀਆਂ। ਜਿਹੜਾ ਇੱਥੋਂ ਦੋ ਸੌ ਕਰਦੇ ਸੀ ਉਹ ਟਰੈਵਲ, ਉਹਨਾਂ ਨੂੰ ਫੜਨ ਦੀ ਹਿੰਮਤ ਨਹੀਂ ਉਹਨਾਂ ਦੀ ਪਈ, ਜਿਹੜੇ ਕਹਿੰਦੇ ਸੀ ਬੱਸਾਂ ਕਿਉਂ ਨਹੀਂ ਚੱਲਦੀਆਂ। ਕੱਲਾ ਕੱਲਾ ਟਾਈਮ ਟੇਬਲ, ਕੱਲਾ ਕੱਲਾ ਰੇਟ ਲਿਸਟ ਸਾਰੀ ਪਈ ਹੈ। ਇੱਥੋਂ ਤੱਕ ਕਿ ਛੇ ਮਹੀਨੇ ਪਹਿਲਾਂ ਬੁਕਿੰਗ ਕਰਾ ਲਓ, ਰੱਬ ਨਾ ਕਰੇ ਕੋਈ ਇਹੋ ਜਿਹੀ ਐਮਰਜੈਂਸੀ ਪੈ ਗਈ ਕਿ ਚੌਵੀ ਘੰਟੇ ਪਹਿਲਾਂ ਨਾ ਜਾਣ ਦਾ ਪ੍ਰੋਗਰਾਮ ਬਣ ਗਿਆ, ਹੰਡਰਡ ਪਰਸੈਂਟ ਪੈਸੇ ਵਾਪਸ ਹੋਣਗੇ ਜੀ, ਕੋਈ ਕੱਟਿਆ ਨਹੀਂ ਜਾਊਗਾ। ਇਹ ਸਹੂਲਤਾਂ ਨੇ। ਉਹਨਾਂ ਨੇ ਲੁੱਟ ਮਚਾਈ ਸੀ, ਚਲੋ ਫਿਰ ਹੁਣ ਉਹ ਵੀ ਤੋਰ ਲੈਣ ਨਾਲ, ਦੇਖਦੇ ਹਾਂ ਫਿਰ ਕਿਹਦੇ ਵਾਲੀਆਂ ਭਰਦੀਆਂ ਨੇ। ਅਸੀਂ ਕਿਹੜਾ ਇਹ ਕਿਹਾ ਵੀ ਤੁਸੀਂ ਉਹ 'ਚ ਨਾ ਬੈਠੋ, ਪਰ ਅਸੀਂ ਇਹ ਕਿਹਾ ਕਿ ਇਹਦੇ 'ਚ ਬੈਠੋਗੇ ਪੈਸੇ ਵੀ ਘੱਟ, ਤੇ ਨੰਬਰ ਦੋ ਤੇ ਫੈਸਿਲਿਟੀਆਂ ਵੀ ਜ਼ਿਆਦੇ, ਤੇ ਨੰਬਰ ਤਿੰਨ ਤੇ ਪੈਸੇ ਖਜ਼ਾਨੇ 'ਚ ਆਉਣਗੇ, ਜਿਹਨੂੰ ਦੁੱਗਣਾ ਤਿੱਗਣਾ ਕਰਕੇ ਤੁਹਾਡੇ ਤੇ ਲਾਵਾਂਗੇ।